ਰਾਖਸ਼ ਬਣਦਾ ਏ ਬੰਦਾ ਲਾਲਚ ਦੇ ਮੋਹ ਦੇ ਵਿੱਚ ਆ ਕੇ, ਧਨ ਦੇ ਕਰਕੇ। ਜਿੱਦਾਂ ਇੱਕ ਬੜੀ ਸੋਹਣੀ ਇੱਕ ਕਹਾਣੀ, ਇੱਕ ਐਗਜ਼ਾਮਪਲ, ਉਦਾਹਰਣ। ਕਹਿੰਦੇ ਇੱਕ ਨਗਰ ਦੇ ਵਿੱਚ ਨਾ ਇੱਕ ਅਮੀਰ ਮਨੁੱਖ, ਜਿਹਦੇ ਕੋਲ ਬਹੁਤ ਧਨ ਦੌਲਤ ਸੀ, ਘਮੰਡ ਬੜਾ ਸੀ ਉਸ ਨੂੰ, ਹੰਕਾਰ ਬਹੁਤ ਜ਼ਿਆਦਾ ਸੀ ਆਪਣੇ ਧਨ ਦੌਲਤ ਦਾ, ਤੇ ਉਸਨੇ ਆਖਰ ਤੇ ਪਛਤਾਵਾ ਕਰਦਿਆਂ ਹੋਇਆਂ ਨਾ ਬਾਜ਼ਾਰ ਦੇ ਵਿੱਚ ਜਾਣਾ ਤੇ ਬਾਜ਼ਾਰ ਦੇ ਵਿੱਚ ਜਾ ਕਰਕੇ ਨਾ ਉਹਨੇ ਹੱਥ ਦੇ ਵਿੱਚ ਇੱਕ ਕੋੜਾ ਲੈਣਾ ਜਿਹੜਾ ਪਿੱਠ ਤੇ ਮਾਰੀਦਾ। ਤੇ ਬਾਜ਼ਾਰ ਦੇ ਵਿੱਚ ਜਾਣਾ ਤੇ ਲੋਕਾਂ ਨੂੰ ਕਹਿਣਾ ਕਿ ਮੇਰੀ ਪਿੱਠ ਦੇ ਉੱਤੇ ਕੋੜੇ ਮਾਰੋ, ਮੈਂ ਤੁਹਾਨੂੰ ਪੈਸੇ ਦੇਵਾਂਗਾ। ਹੁਣ ਇਹ ਲੋਕ ਸੁਣ ਕੇ ਬੜੇ ਹੈਰਾਨ ਹੁੰਦੇ, ਇੱਕ ਤੇ ਕਹਿੰਦਾ ਮੈਨੂੰ ਮਾਰੋ ਤੇ ਦੂਜਾ ਕਹਿੰਦਾ ਮੈਂ ਪੈਸੇ ਦੇਵਾਂਗਾ, ਮੈਨੂੰ ਮਾਰਨ ਦੇ, ਮੈਨੂੰ ਕੁੱਟਣ ਦੇ। ਲੋਕ ਬੜੇ ਹੈਰਾਨ। ਹੁਣ ਪੰਜਾਂ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕੋਈ ਤੇ ਹੁੰਦਾ ਹੀ ਹੈ ਨਗਰ ਦੇ ਵਿੱਚ ਕਹਿੰਦਾ ਲਿਆ ਭਾਈ, ਨਾਲੇ ਪੈਸੇ ਮਿਲਣੇ, ਨਾਲੇ ਆਪਣੀ ਮੈਂ ਲਾਵਾਂਗਾ, ਗੁੱਸਾ ਲਾਵਾਂਗਾ। ਹੁਣ ਇੱਕ ਇਨਸਾਨ ਉਹਦੇ ਹੱਥ ਦੇ ਵਿੱਚੋਂ ਕੋੜੇ ਲੈ ਕੇ ਤੇ ਉਹਦੀ ਪਿੱਠ ਤੇ ਮਾਰਦਾ ਹੈ, ਓਨਾ ਚਿਰ ਮਾਰਦਾ ਰਹਿੰਦਾ ਜਿੰਨਾ ਚਿਰ ਉਹਦੀ ਪਿੱਠ ਦੇ ਵਿੱਚੋਂ ਖੂਨ ਨਹੀਂ ਨਿਕਲ ਜਾਂਦਾ, ਲਹੂ ਨਹੀਂ ਨਿਕਲ ਜਾਂਦਾ, ਓਨਾ ਚਿਰ ਕੋੜੇ ਵੱਜੀ ਜਾਂਦੇ ਨੇ। ਹੁਣ ਉਸ ਪ੍ਰਜਾ ਦੇ ਵਿੱਚ ਜਿਹੜਾ ਰਾਜਾ ਸੀ ਨਾ, ਉਹ ਰੱਬੀ ਬੰਦਾ ਸੀ, ਭਲਾ ਮਾਨਸ ਸੀ, ਤੇ ਉਹ ਆਪਣਾ ਸਰੂਪ ਬਦਲ ਕੇ ਨਾ ਆਮ ਬੰਦਿਆਂ ਵਾਲਾ ਤੇ ਆਪਣੀ ਪ੍ਰਜਾ 'ਚ ਫਿਰਦਾ ਸੀ ਕਿ ਕੋਈ ਬੰਦਾ ਦੁਖੀ ਤਾਂ ਨਹੀਂ ਮੇਰੀ ਪ੍ਰਜਾ ਦੇ ਵਿੱਚ। ਉਹਨੇ ਰੂਪ ਬਦਲਿਆ ਤੇ ਬਾਜ਼ਾਰ ਦੇ ਵਿੱਚ ਗਿਆ ਤੇ ਬਾਜ਼ਾਰ ਦੇ ਵਿੱਚ ਭੀੜ ਲੱਗੀ ਵੇਖੀ ਤੇ ਗਾਂਹ ਜਾ ਕੇ ਵੇਖਿਆ ਕਿ ਇੱਕ ਇਨਸਾਨ ਨੂੰ ਮਾਰਿਆ ਜਾ ਰਿਹਾ ਤੇ ਬੜਾ ਰਾਜਾ ਗੁੱਸੇ ਦੇ ਵਿੱਚ ਆਇਆ, ਮੇਰੀ ਪ੍ਰਜਾ ਵਿੱਚ ਕਿਹਨੂੰ ਸ਼ਰੇਆਮ ਬਾਜ਼ਾਰ ਦੇ ਵਿੱਚ ਕੋੜੇ ਮਾਰੇ ਜਾ ਰਹੇ ਨੇ, ਲਹੂ ਨਿਕਲ ਰਿਹਾ ਉਹਦੀ ਪਿੱਠ ਦੇ ਵਿੱਚੋਂ। ਤੇ ਰਾਜਾ ਆਪਣੇ ਨਾਲ ਦੇ ਨੂੰ ਪੁੱਛਦਾ, ਇਹਦਾ ਕਸੂਰ ਕੀ ਹੈ? ਕਹਿੰਦੇ ਕੋਈ ਕਸੂਰ ਨਹੀਂ, ਇਹ ਰੋਜ਼ ਆਉਂਦਾ ਹੈ ਤੇ ਰੋਜ਼ ਆਣ ਕੇ ਆਪਣੀ ਪਿੱਠ ਦੇ ਉੱਤੇ ਕੋੜੇ ਖਾਂਦਾ ਹੈ ਤੇ ਪੈਸੇ ਵੀ ਦਿੰਦਾ। ਰਾਜਾ ਆਂਹਦਾ, ਇਹ ਕੈਸੀ ਗੱਲ ਹੈ, ਕੋਈ ਕਿਤੇ ਚਪੇੜ ਵੀ ਮਾਰੇ ਬੰਦਾ ਜਰਦਾ ਨਹੀਂ, ਇਹ ਆਪ ਮਰਵਾ ਰਿਹਾ ਹੈ। ਇਹਨੂੰ ਸਵੇਰੇ ਦਰਬਾਰ ਦੇ ਵਿੱਚ ਪੇਸ਼ ਕਰੋ, ਇਹਦੀ ਹੱਡ ਬੀਤੀ ਸੁਣਨੀ ਆ, ਕੀ ਵਾਕਿਆ ਹੋਇਆ ਇਹਦੇ ਨਾਲ। ਅਗਲਾ ਦਿਨ ਹੋਇਆ, ਰਾਜੇ ਦਾ ਦਰਬਾਰ ਲੱਗਾ ਤੇ ਰਾਜੇ ਨੇ ਉਸ ਬੰਦੇ ਨੂੰ ਸੱਦਿਆ ਤੇ ਪੁੱਛਿਆ ਗਿਆ, ਭਾਈ ਕੱਲ੍ਹ ਬਾਜ਼ਾਰ ਦੇ ਵਿੱਚ ਵੇਖਿਆ ਗਿਆ ਤੂੰ ਕੋੜੇ ਖਾ ਰਿਹਾ, ਕੀ ਕਾਰਨ? ਤੇ ਕਹਿੰਦਾ, ਰਾਜਨ ਮੈਂ ਬੜਾ ਪਾਪੀ ਬੰਦਾ ਹਾਂ, ਮੈਂ ਬੜੇ ਲਾਲਚ ਦੇ ਵਿੱਚ, ਮੋਹ ਦੇ ਵਿੱਚ, ਮੈਂ ਬੜੇ ਜ਼ਿਆਦੇ ਹੰਕਾਰ ਦੇ ਵਿੱਚ ਲੋਕਾਂ ਤੇ ਜ਼ੁਲਮ ਕੀਤੇ ਨੇ ਤੇ ਮੈਂ ਪਛਤਾਵਾ ਕਰ ਰਿਹਾ, ਕਿਉਂਕਿ ਮੈਂ ਕਿਹੜਾ ਮੂੰਹ ਲੈ ਕੇ ਦਰਗਾਹ ਦੇ ਵਿੱਚ ਜਾਵਾਂਗਾ, ਜੇ ਇੱਥੇ ਹੀ ਕਿਤੇ ਕੋੜਿਆਂ ਦੇ ਨਾਲ ਪਾਰ ਉਤਾਰਾ ਹੋ ਜੇ ਤੇ ਮੇਰਾ ਭਲਾ ਹੋ ਜੇ।
ਆਂਦੇ, ਹੋਇਆ ਕੀ ਹੈ, ਦੱਸ ਤਾਂ ਸਹੀ, ਕੀ ਕਹਾਣੀ ਹੈ ਤੇਰੀ? ਆਂਦੇ, ਐਵੇਂ ਸਮਾਂ ਬਰਬਾਦ ਨਾ ਕਰੋ, ਮੈਂ ਕੀ ਦੱਸਾਂ ਆਪਣੇ ਬਾਰੇ। ਆਂਦਾ, ਨਹੀਂ, ਤੈਨੂੰ ਦੱਸਣਾ ਹੀ ਪਵੇਗਾ। ਉਹਨੇ ਫਿਰ ਆਪਣੀ ਕਹਾਣੀ ਦੱਸੀ, ਹੱਡ ਬੀਤੀ ਦੱਸੀ ਜੋ ਉਹ ਕਰਦਾ ਰਿਹਾ। ਕਹਿੰਦਾ, ਰਾਜਨ, ਮੇਰੇ ਕੋਲ ਜ਼ਮੀਨ ਜਾਇਦਾਦ ਧਨ ਦੌਲਤ ਬਹੁਤ ਹੈ, ਹੁਣ ਵੀ ਹੈ, ਪਹਿਲਾਂ ਵੀ ਸੀ। ਤੇ ਮੇਰੀ ਜਿੱਥੇ ਜ਼ਮੀਨ ਸੀ ਤੇ ਮੇਰੀ ਜ਼ਮੀਨ ਦੇ ਵਿੱਚ ਜਿੱਥੇ ਮੇਰੀ ਮਾਲਕੀਅਤ ਸੀ, ਉੱਥੇ ਬਹੁਤ ਕੀਮਤੀ ਪੱਥਰ ਹੋਇਆ ਕਰਦਾ ਸੀ। ਬਹੁਤ ਤਗੜਾ ਬੇਸ਼ੁਮਾਰ ਪੱਥਰ, ਜਿਹੜਾ ਤੇਰੇ ਮਹਿਲਾਂ ਦੇ ਵਿੱਚ ਵੀ ਪੱਥਰ ਲੱਗਾ ਨਾ, ਉਹ ਮੇਰਾ ਹੀ ਪੱਥਰ ਹੈ। ਤੇ ਜਿਹੜੇ ਨਗਰ ਦੇ ਲੋਕ ਸਨ, ਜਿਹੜੇ ਗਰੀਬ ਸਨ, ਬੇਰੁਜ਼ਗਾਰ, ਜਿਨ੍ਹਾਂ ਦਾ ਸਹਾਰਾ ਕੋਈ ਨਹੀਂ ਸੀ, ਕੰਮ ਧੰਦਾ ਨੌਕਰੀ ਕੋਈ ਨਹੀਂ ਸੀ, ਮੈਂ ਉਹਨਾਂ ਦੇ ਕੋਲੋਂ ਕੰਮ ਕਰਵਾਉਂਦਾ ਸੀ, ਧੱਕਾ ਕਰਦਾ ਸੀ। ਤੇ ਮੈਂ ਇੱਕ ਸ਼ਰਤ ਰੱਖੀ ਸੀ, ਜਿਹੜਾ ਪੱਥਰ ਤੋੜ ਕੇ ਆਪਣੇ ਮੋਢਿਆਂ ਤੇ ਆਪਣੀ ਪਿੱਠ ਤੇ ਰੱਖ ਕੇ ਲਿਆਵੇ ਤੇ ਜਿੰਨਾ ਚਿਰ ਖੂਨ ਨਾ ਨਿਕਲੇ ਪਿੱਠ ਦੇ ਵਿੱਚੋਂ, ਮੈਂ ਓਨਾ ਚਿਰ ਮਜ਼ਦੂਰੀ ਨਹੀਂ ਦੇਣੀ। ਮੈਂ ਓਨਾ ਚਿਰ ਪੈਸਾ ਨਹੀਂ ਦੇਣਾ। ਜੇ ਖੂਨ ਨਿਕਲੂਗਾ ਪਿੱਠ ਦੇ ਵਿੱਚੋਂ ਤੇ ਮੈਂ ਪੈਸਾ ਦੇਣਾ ਪੱਥਰ ਚੁੱਕਣ ਦਾ, ਨਹੀਂ ਤੇ ਨਹੀਂ ਦੇਣਾ। ਹੁਣ ਆਂਦੇ 15, 20, 50 ਜਾਣੇ ਹੁੰਦੇ ਸੀ ਮਜ਼ਦੂਰ ਕੰਮ ਕਰਨ ਵਾਲੇ, ਹੁਣ ਉਹਨਾਂ ਦੇ ਵਿੱਚੋਂ 10 ਜਾਣਿਆਂ ਦੇ ਸਰੀਰ ਚੋਂ ਹੀ ਖੂਨ ਨਿਕਲਦਾ, 40 ਦੇ ਨਹੀਂ ਨਿਕਲਦਾ। ਤੇ ਮੈਂ ਬੜਾ ਖੁਸ਼ ਹੁੰਦਾ ਕਿ ਇਹ ਦਿਹਾੜੀ ਤੋਂ ਬਿਨਾਂ ਹੀ ਕੰਮ ਹੋ ਗਿਆ ਮੇਰਾ, 10 ਜਾਣਿਆਂ ਨੂੰ ਦਿਹਾੜੀ ਦੇਣੀ ਪਈ। ਇਹ ਹਾਲਾਤ ਕਹਿੰਦੇ ਮੇਰੇ ਘਰ ਦੇ ਵਿੱਚ ਇੱਕ ਪੁੱਤ ਹੋਇਆ ਤੇ ਮੇਰੇ ਪੁੱਤ ਨੇ ਮੇਰੇ ਕੰਮ ਵੇਖੇ, ਮੇਰੀਆਂ ਕਰਤੂਤਾਂ ਵੇਖੀਆਂ, ਉਹਨੂੰ ਰਾਸ ਨਾ ਆਈਆਂ। ਤੇ ਮੇਰਾ ਪੁੱਤ ਮੈਨੂੰ ਰੋਕਣ ਡਹਿ ਪਿਆ ਕਿ ਪਿਤਾ ਜੀ, ਇਹ ਕੰਮ ਨਾ ਕਰੋ। ਤੇ ਮੈਨੂੰ ਨਹੀਂ ਸੀ ਚੰਗਾ ਲੱਗਦਾ ਕਿ ਮੇਰੇ ਕੰਮ ਦੇ ਵਿੱਚ ਕੋਈ ਮੇਰੀ ਟੋਕਾ ਟਕਾਈ ਕਰੇ। ਮੈਂ ਆਪਣੇ ਬੱਚੇ ਨੂੰ ਸ਼ਹਿਰ ਭੇਜ ਦਿੱਤਾ ਪੜ੍ਹਨ ਲਿਖਣ ਵਾਸਤੇ ਕਿ ਦੂਰ ਹੀ ਚੰਗਾ, ਇੱਥੇ ਵੇਖੂਗਾ ਤੇ ਮੈਨੂੰ ਰੋਕੇਗਾ। ਮੈਂ ਆਪਣੇ ਬੱਚੇ ਨੂੰ ਬਾਜ਼ਾਰ ਭੇਜ ਦਿੱਤਾ ਪੜ੍ਹਨ ਵਾਸਤੇ ਸ਼ਹਿਰ। ਮੇਰਾ ਸਿਲਸਿਲਾ, ਮੇਰਾ ਕਾਰੋਬਾਰ ਇਦਾਂ ਹੀ ਚੱਲਦਾ ਗਿਆ। ਹੁਣ ਜਦੋਂ ਬੜਾ ਸਮਾਂ ਆਉਂਦਾ ਹੈ, ਜਦੋਂ ਹੁਣ ਇੱਕ ਦਿਨ ਤਾਂ ਭਾਈ ਪਾਪਾਂ ਦਾ ਘੜਾ ਭਰਨਾ ਹੀ ਭਰਨਾ ਹੈ, ਕਿੰਨਾ ਕੁ ਚਿਰ ਬੰਦਾ ਪਾਪ ਕਰਦਾ ਰਹੂਗਾ, ਇੱਕ ਦਿਨ ਤੇ ਉਹਦਾ ਉਹਨੂੰ ਹਿਸਾਬ ਕਿਤਾਬ ਦੇਣਾ ਪਵੇਗਾ। ਸਮਾਂ ਆਇਆ, ਇਹਨਾਂ ਬੇਰੁਜ਼ਗਾਰ ਮਜ਼ਦੂਰਾਂ ਦੇ ਵਿੱਚ ਇੱਕ ਬੜਾ ਹੀ ਪਤਲੇ ਜਿਹੇ ਸਰੀਰ ਦਾ ਮਾਤੜ ਜਿਹਾ ਇਨਸਾਨ ਮੇਰੀ ਮਜ਼ਦੂਰੀ ਕਰਦਾ, ਪੱਥਰ ਚੁੱਕਣ ਦੀ ਉਹਦੇ ਵਿੱਚ ਬਲ ਨਹੀਂ ਸੀ, ਹੈਸੀਅਤ ਨਹੀਂ ਸੀ, ਪਰ ਫਿਰ ਵੀ ਮਸਾਂ ਹੀ ਘਰ ਦੇ ਵਿੱਚ ਆਟਾ ਦਾਲ ਕੁਝ ਵੀ ਨਹੀਂ ਸੀ, ਫਿਰ ਵੀ ਉਹਦੀਆਂ ਦੋ ਧੀਆਂ ਸੀ, ਉਹਦੀ ਘਰ ਵਾਲੀ ਸੀ, ਹੋਰ ਕੋਈ ਨਹੀਂ ਉਸੇ ਘਰ ਦੇ ਵਿੱਚ। ਇੱਕ ਝੁੱਗੀ ਦੇ ਵਿੱਚ ਝੌਂਪੜੀ 'ਚ ਰਹਿਣ ਵਾਲਾ ਗਰੀਬ ਜਿਹਾ ਮਜ਼ਦੂਰ।
ਪਰ ਉਹਦੀ ਕਹਿੰਦੇ ਪਿੱਠ ਦੇ ਵਿੱਚੋਂ ਖੂਨ ਨਹੀਂ ਸੀ ਨਿਕਲਦਾ ਤੇ ਮੈਂ ਉਹਨੂੰ ਦਿਹਾੜੀ ਨਹੀਂ ਸੀ ਦਿੰਦਾ। ਮਜ਼ਦੂਰ ਵੀ ਬੜਾ ਦੁਖੀ ਸੀ ਕਿ ਮੇਰੀ ਪਿੱਠ ਚੋਂ ਖੂਨ ਕਿਉਂ ਨਹੀਂ ਨਿਕਲਦਾ, ਮੈਂ ਵੀ ਪੱਥਰ ਬੜਾ ਢੋਣਾ, ਸਾਰਿਆਂ ਨਾਲੋਂ ਜ਼ਿਆਦਾ ਕੰਮ ਕਰਦਾ। ਇੱਕ ਦਿਨ ਉਸ ਬੰਦੇ ਨੇ ਲਗਾਤਾਰ 3 ਦਿਨ ਲਗਾਤਾਰ ਆਉਂਦਾ ਰਿਹਾ, 3 ਦਿਨ ਹੀ ਕੰਮ ਲਗਾਤਾਰ ਕਰਦਾ ਰਿਹਾ, ਖੂਨ ਫੇਰ ਵੀ ਨਾ ਨਿਕਲਿਆ। ਉਹ ਵੀ ਬੜਾ ਹੈਰਾਨ, ਰਾਜਾ ਬੜਾ ਖੁਸ਼, ਉਹਦੀ ਗਰੀਬੀ ਵੇਖ ਕੇ, ਉਹਦੇ ਹਾਲਾਤ ਵੇਖ ਕੇ, ਮੈਨੂੰ ਬਿਨਾਂ ਪੈਸੇ ਦਿੱਤਿਆਂ ਕੰਮ ਹੋਈ ਜਾ ਰਿਹਾ। ਇੱਕ ਤਾਂ ਕਹਿੰਦੇ ਉਧਰ ਹੀ ਪਿੱਠ ਦੇ ਵਿੱਚ ਖੂਨ ਨਿਕਲ ਗਿਆ, ਪੱਥਰ ਚੁੱਕਦਿਆਂ ਚੁੱਕਦਿਆਂ ਆਮ ਮਜ਼ਦੂਰ ਦੇ। ਜਦੋਂ ਰਾਜਾ ਕਹਿੰਦਾ ਕਿ ਉਹ ਇਨਸਾਨ ਕਹਿੰਦਾ, ਅਮੀਰ ਕਹਿੰਦਾ, ਜਦੋਂ ਖੂਨ ਨਿਕਲਿਆ ਨਾ ਤੇ ਮੈਂ ਬੜਾ ਦੁਖੀ ਹੋਇਆ, ਬੜਾ ਕ੍ਰੋਧ ਦੇ ਵਿੱਚ ਆਇਆ, ਖੂਨ ਕਿੱਦਾਂ ਨਿਕਲ ਗਿਆ? ਮੁਫਤ ਕੰਮ ਕਰਾਉਂਦਾ ਸੀ, ਅੱਜ ਪੈਸੇ ਦੇਣੇ ਪੈਣੇ। ਚਲੋ ਆਂਹਦੇ ਮੈਂ ਉਹਦੀ ਜੋ ਮਜ਼ਦੂਰੀ ਬਣਦੀ ਮੈਂ ਉਹਨੂੰ ਪੈਸਾ ਦਿੱਤਾ ਤੇ ਪੈਸੇ ਲੈ ਕੇ ਘਰ ਨੂੰ ਜਾ ਰਿਹਾ, ਘਰੇ ਨਹੀਂ ਪਹੁੰਚਿਆ, ਘਰ ਜਾਣ ਤੋਂ ਪਹਿਲਾਂ ਪਹਿਲਾਂ ਉਹਦੀ ਮੌਤ ਹੋ ਗਈ, ਉਹ ਮਰ ਗਿਆ। ਰਾਜਨ ਜਦੋਂ ਉਹ ਮਰ ਗਿਆ ਤੇ ਉਹਦੀ ਘਰ ਵਾਲੀ ਰੋਂਦੀ ਰੋਂਦੀ ਮੇਰੇ ਦਰਵਾਜ਼ੇ ਤੇ ਦਸਤਕ ਦਿੱਤੀ। ਨਾਲ ਉਹਦੀਆਂ ਛੋਟੀਆਂ ਦੋ ਧੀਆਂ ਬੱਚੀਆਂ, ਜਿਨ੍ਹਾਂ ਦੀ ਅਜੇ ਛੋਟੀ ਉਮਰ ਸੀ, ਉਹ ਵੀ ਰੋਂਦੀਆਂ ਪਿਤਾ ਜੀ ਪਿਤਾ ਜੀ ਕਰਦੀਆਂ ਮੇਰੇ ਦਰਵਾਜ਼ੇ ਤੇ ਖੜੀਆਂ। ਤੇ ਮੈਨੂੰ ਆਣ ਕੇ ਉਹਦੀ ਘਰ ਵਾਲੀ ਨੇ ਕਿਹਾ ਕਿ ਹੰਕਾਰੀ ਮਨੁੱਖ, ਹੇ ਲਾਲਚੀ ਮਨੁੱਖ, ਤੂੰ ਪਾਪੀ ਐ ਤੇ ਤੂੰ ਮੇਰੇ ਪਤੀ ਦਾ ਕਾਤਲ ਐ, ਮੈਂ ਤੇਰੀ ਸ਼ਿਕਾਇਤ ਕਰਾਂਗੀ। ਆਂਹਦੀ ਉਹ ਘਰ ਵਾਲੀ ਉਹ ਮਜ਼ਦੂਰ ਦੀ ਇਹ ਗੱਲ ਕਹਿ ਕੇ ਤੇ ਉੱਥੋਂ ਚਲੇ ਗਈ। ਮੈਂ ਡਰ ਗਿਆ, ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਇਹ ਕਾਜੀ ਦੇ ਕੋਲ ਜਾ ਕੇ ਸ਼ਿਕਾਇਤ ਕਰੇਗੀ ਕਿ ਕਾਜੀ ਮੇਰੇ ਤੇ ਫਤਵਾ ਜਾਰੀ ਕਰੇਗਾ, ਮੈਨੂੰ ਸਜ਼ਾ ਦੇਵੇਗਾ, ਮੌਤ ਦੀ ਸਜ਼ਾ ਵੀ ਦੇ ਸਕਦਾ। ਮੈਂ ਬੜਾ ਜ਼ਿਆਦਾ ਰਾਜਨ ਦੁਖੀ ਹੋਇਆ ਤੇ ਮੈਂ ਡਰਦਾ ਰਿਹਾ ਕਿ ਮੈਨੂੰ ਕਾਜੀ ਆਵੇਗਾ, ਫੜ ਕੇ ਲੈ ਜਾਣਗੇ, ਮੈਨੂੰ ਸਜ਼ਾ ਦਿੱਤੀ ਜਾਵੇਗੀ, ਕਿਉਂਕਿ ਰਾਜਾ ਤੇ ਮੈਂ ਹੈ ਨਹੀਂ, ਬਸ ਇੱਕ ਅਮੀਰ ਮਨੁੱਖ ਸੀ। ਅਗਲੇ ਦਿਨ ਮੇਰੇ ਘਰ ਦੇ ਵਿੱਚ ਇੱਕ ਪੱਤਰ ਆਇਆ, ਚਿੱਠੀ ਆਈ, ਸੁਨੇਹਾ ਆਇਆ ਤੇ ਮੈਂ ਆਪਣੇ ਨੌਕਰ ਨੂੰ ਕਹਿ ਦਿੱਤਾ ਕਿ ਉਹਨਾਂ ਨੂੰ ਕਹਿ ਦਿਓ ਕਿ ਘਰੇ ਨਹੀਂ ਹੈ। ਮੈਂ ਆਂਹਦੇ ਜੀ ਉਹ ਚਿੱਠੀ, ਉਹ ਪੱਤਰ ਭੇਜ ਦਿੱਤਾ, ਵਾਪਸ ਕਰ ਦਿੱਤਾ। ਲਗਾਤਾਰ 10 ਦਿਨ ਉਹ ਪੱਤਰ ਆਉਂਦਾ ਗਿਆ ਤੇ ਮੈਂ ਮੋੜਦਾ ਗਿਆ। ਇੱਕ ਦਿਨ ਐਸੀ ਘਟਨਾ ਵਰਤੀ, ਇੱਕ ਗੱਡੇ ਦੇ ਉੱਤੇ ਇੱਕ ਬੰਦਾ ਕੁਛ ਲੱਦ ਕੇ ਲੈ ਕੇ ਆਇਆ ਮੇਰੇ ਘਰ ਦੇ ਸਾਹਮਣੇ। ਨੌਕਰ ਨੇ ਦੱਸਿਆ ਕਿ ਮਾਲਕ ਜੀ, ਬਾਹਰ ਕੋਈ ਗੱਡੇ ਤੇ ਕੁਝ ਲੱਦ ਕੇ ਲਿਆਇਆ। ਜਦੋਂ ਆਂਹਦੇ ਉਸ ਮੈਂ ਗੱਡੇ ਦੇ ਕੋਲ ਪਹੁੰਚਿਆ ਤੇ ਜਾ ਕੇ ਵੇਖਿਆ ਤੇ ਉਸ ਗੱਡੇ ਦੇ ਵਿੱਚ ਲਾਸ਼ ਸੀ, ਇੱਕ ਲਾਸ਼।
ਤੇ ਜਦੋਂ ਮੈਂ ਲਾਸ਼ ਜਾ ਕੇ ਕੋਲ ਵੇਖੀ ਤੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਮੇਰੀਆਂ ਭੁੱਬਾਂ ਤੇ ਧਾਹਾਂ ਨਿਕਲ ਗਈਆਂ। ਉਹ ਲਾਸ਼ ਕਿਸੇ ਹੋਰ ਦੀ ਨਹੀਂ, ਮੇਰੇ ਪੁੱਤ ਦੀ ਸੀ। ਤੇ ਜਦੋਂ ਮੈਂ ਆਪਣੇ ਪੁੱਤ ਦੀ ਲਾਸ਼ ਵੇਖੀ, ਮੇਰੇ ਤੋਂ ਜਰ ਨਾ ਹੋਇਆ। ਮੈਂ ਉਸ ਗੱਡੇ ਵਾਲੇ ਨੂੰ ਪੁੱਛਿਆ ਕਿ ਭਾਈ, ਕੀ ਹੋਇਆ ਮੇਰੇ ਪੁੱਤ ਨੂੰ, ਕਿੱਦਾਂ ਮਰਿਆ, ਕੀ ਹੋਇਆ? ਸਰੀਰ ਇਹਦਾ ਖੂਨੋਂ ਖੂਨ ਹੈ, ਪਿੱਠ ਲਾਲ ਹੋਈ ਪਈ ਹੈ, ਕਾਰਨ ਕੀ ਹੈ? ਗੱਡੇ ਵਾਲੇ ਨੇ ਕਿਹਾ, ਜੀ ਮੈਨੂੰ ਨਹੀਂ ਪਤਾ, ਮੈਂ ਤੇ ਬਸ ਇਹ ਲਾਸ਼ ਲੈ ਕੇ ਆਇਆ, ਸਰੀਰ ਲੈ ਕੇ ਆਇਆ। ਹੁਣ ਆਂਹਦੇ ਮੈਂ ਪਤਾ ਲੈਣ ਵਾਸਤੇ ਜਦੋਂ ਮੈਂ ਚੱਲਿਆ ਸ਼ਹਿਰ ਦੇ ਵਿੱਚ ਜਿੱਥੇ ਪੜ੍ਹਦਾ ਸੀ, ਇੰਨੇ ਚਿਰ ਨੂੰ ਉਹ ਖੱਤ ਵਾਲਾ ਫੇਰ ਆਇਆ ਜਿਹੜਾ ਰੋਜ਼ ਖੱਤ ਲੈ ਕੇ ਆਉਂਦਾ ਸੀ। ਅੱਜ ਮੈਂ ਆਖਿਆ ਜੋ ਹੋਣਾ ਸੀ, ਹੁਣ ਤੇ ਪੁੱਤ ਵੀ ਨਹੀਂ ਰਿਹਾ, ਕਰਾ ਖੱਤ ਤੇ ਪੜ੍ਹ ਲਾਂ, ਲਿਖਿਆ ਕੀ ਹੈ ਵਿੱਚ। ਆਂਹਦੇ ਜਦੋਂ ਮੈਂ ਉਹ ਖੱਤ ਪੜ੍ਹਿਆ, ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹ ਖੱਤ ਕਿਸੇ ਹੋਰ ਦਾ ਨਹੀਂ, ਉਹ ਖੱਤ ਮੇਰੇ ਪੁੱਤ ਦਾ ਸੀ। ਮੇਰਾ ਪੁੱਤ ਰੋਜ਼ ਮੈਨੂੰ ਖੱਤ ਭੇਜਦਾ ਸੀ ਕਿ ਬਾਪੂ, ਮੈਂ ਬਹੁਤ ਜ਼ਿਆਦਾ ਬਿਮਾਰ ਹਾਂ, ਮੇਰੇ ਪਿੱਠ ਦੇ ਵਿੱਚ, ਮੇਰੇ ਸਰੀਰ ਦੇ ਵਿੱਚ ਫੋੜੇ ਨਿਕਲਦੇ ਨੇ, ਖੂਨ ਨਿਕਲਦਾ, ਮੈਨੂੰ ਬੜਾ ਦਰਦ ਹੁੰਦਾ ਹੈ, ਮੇਰਾ ਇਲਾਜ ਕਰਾ ਦੇ। ਤੇ ਮੈਂ ਇਸੇ ਗੱਲ ਤੋਂ ਡਰਦਾ ਰਿਹਾ ਕਿ ਕਾਜੀ ਦਾ ਖੱਤ ਹੈ, ਮੈਨੂੰ ਸਜ਼ਾ ਦੇਣੀ ਹੈ, ਤੇ ਮੈਂ ਡਰ ਤੋਂ ਭੱਜਦਾ ਗਿਆ। ਜੇ ਮੈਂ ਪਹਿਲੇ ਦਿਨ ਹੀ ਖੱਤ ਪੜ੍ਹ ਲੈਂਦਾ, ਕੀ ਪਤਾ ਮੈਂ ਆਪਣੇ ਪੁੱਤ ਦਾ ਇਲਾਜ ਕਰਾ ਲੈਂਦਾ। ਤੇ ਉਹ ਰਾਜਾ ਬੜਾ ਜ਼ਿਆਦਾ ਰੋਇਆ, ਬੜਾ ਜ਼ਿਆਦਾ ਪਛਤਾਇਆ ਤੇ ਉਹ ਭੱਜ ਕੇ ਨਾ ਉਹ ਮਜ਼ਦੂਰ ਦੀ ਘਰ ਵਾਲੀ ਦੇ ਕੋਲ ਗਿਆ। ਜਾ ਕੇ ਉਹਨੂੰ ਪੁੱਛਦਾ ਹੈ ਕਿ ਤੁਸੀਂ ਮੇਰੀ ਸ਼ਿਕਾਇਤ ਕਿਹਦੇ ਕੋਲ ਕੀਤੀ ਸੀ? ਤੁਸੀਂ ਕਿਹਾ ਸੀ ਨਾ ਮੈਂ ਸ਼ਿਕਾਇਤ ਕਰੂੰਗੀ ਤੇਰੀ, ਤੁਸੀਂ ਮੈਨੂੰ ਦੱਸੋ ਮੇਰੀ ਸ਼ਿਕਾਇਤ ਕਿਹਦੇ ਕੋਲ ਕੀਤੀ? ਉਹ ਕਹਿੰਦੀ, ਸਾਡੇ ਗਰੀਬਾਂ ਦੀ ਸ਼ਿਕਾਇਤਾਂ ਕਿਹੜੀਆਂ ਕਿ ਅਦਾਲਤਾਂ ਦੇ ਵਿੱਚ, ਕੋਰਟਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਥਾਣਿਆਂ ਦੇ ਵਿੱਚ ਚੱਲਦੀਆਂ ਨੇ। ਮੈਂ ਤੇ ਇੱਕ ਰੱਬ ਦੇ ਅਗਾੜੀ ਸ਼ਿਕਾਇਤ ਕੀਤੀ ਕਿ ਰੱਬਾ, ਜੋ ਇਹਨੇ ਮੇਰੇ ਪਤੀ ਨਾਲ ਕੀਤਾ, ਜੋ ਇਹਨੇ ਗਰੀਬਾਂ ਨਾਲ ਕੀਤਾ, ਇਹਨੂੰ ਭੋਗਣਾ ਪਵੇ, ਇਹਦੇ ਪਾਪਾਂ ਦੀ ਸਜ਼ਾ ਇਹਨੂੰ ਇੱਥੇ ਮਿਲੇ। ਮੈਂ ਸ਼ਿਕਾਇਤ ਰੱਬ ਦੇ ਅਗਾੜੀ ਕੀਤੀ ਸੀ, ਉਹ ਰੱਬ ਨੇ ਫਿਰ ਤੈਨੂੰ ਤੇਰੇ ਕੀਤੇ ਦੀ ਸਜ਼ਾ ਦਿੱਤੀ ਹੈ। ਜਿੱਦਾਂ ਤੂੰ ਮਜ਼ਦੂਰਾਂ ਦੇ ਪਿੱਠ ਦੇ ਉੱਤੇ ਜ਼ਖਮ ਵੇਖ ਕੇ ਖੁਸ਼ ਹੁੰਦਾ ਸੀ, ਉਹੋ ਹੀ ਜ਼ਖਮ ਰੱਬ ਨੇ ਤੇਰੇ ਪੁੱਤ ਨੂੰ ਦਿੱਤੇ। ਆਂਹਦੇ ਇਹ ਹਾਲਾਤ ਜਦੋਂ ਮੈਂ ਸੁਣੇ, ਪਰਮੇਸ਼ਰ ਅਕਾਲ ਪੁਰਖ ਦੇ ਅਗਾੜੀ ਗਿੜਗਿੜਾਇਆ। ਇਸੇ ਕਰਕੇ ਮੈਂ ਰੋਜ਼ ਬਾਜ਼ਾਰ ਦੇ ਵਿੱਚ ਜਾਨਾ, ਕੋੜੇ ਮਰਵਾਉਣਾ ਹੈ ਆਪਣੀ ਪਿੱਠ ਦੇ ਵਿੱਚ। ਜਿਹੜੇ ਮੈਂ ਕੰਮ ਕੀਤੇ ਨੇ ਬਖਸ਼ਣ ਯੋਗ ਨਹੀਂ, ਪਰ ਮੈਨੂੰ ਮਨ ਦੇ ਵਿੱਚ ਕੁਝ ਸ਼ਾਂਤੀ ਮਿਲਦੀ ਹੈ ਜਦੋਂ ਮੇਰੇ ਕੋੜੇ ਵੱਜਦੇ ਨੇ।
ਭਾਈ ਲੇਖਾ ਜੋਖਾ ਭੋਗਣਾ ਪੈਂਦਾ, ਜਿੱਦਾਂ ਦਾ ਬੰਦਾ ਕਰਮ ਕਰਦਾ ਹੈ ਉਹਨੂੰ ਸਜ਼ਾ ਮਿਲਣੀ ਹੈ। ਪਰਿਵਾਰ ਹੁੰਦਾ ਏ ਬੰਦੇ ਦਾ, ਧੀਆਂ ਪੁੱਤ ਹੁੰਦੇ ਨੇ, ਬੱਚੇ ਹੁੰਦੇ ਨੇ, ਬੰਦੇ ਨੂੰ ਭੋਗਣੀਆਂ ਪੈਂਦੀਆਂ ਨੇ ਸੰਸਾਰ ਦੇ ਵਿੱਚ, ਭਾਵੇਂ ਆਪਣੇ ਦੇ ਉੱਤੇ ਤੇ ਭਾਵੇਂ ਆਪਣਿਆਂ ਦੇ ਉੱਤੇ। ਇਸ ਕਰਕੇ ਕਰਮ ਉਦਾਂ ਦਾ ਕਰੋ ਜਿੰਨਾ ਕੁ ਝੱਲ ਸਕੋ, ਪਾਪ ਓਨਾ ਕਰੋ ਜਿੰਨਾ ਝੱਲ ਸਕੋ। ਸ਼ੁਭ ਕਰਮ ਕਰਦੇ ਰਹੋ, ਕਰਮਾਂ ਦਾ ਹੀ ਫਲ ਪ੍ਰਾਪਤ ਹੁੰਦਾ ਹੈ। ਤੇ ਕਈਆਂ ਨੂੰ ਸਰੀਰ ਮਿਲਿਆ ਹੈ ਤੇ ਉਹ ਰਾਖਸ਼ ਬਣ ਗਏ, ਤੇ ਕਈਆਂ ਨੂੰ ਸਰੀਰ ਮਿਲਿਆ ਉਹ ਦੇਵਤੇ ਬਣ ਗਏ। ਨਰ ਤੇ ਸੁਰ ਹੋਏ ਜਾਤ ਨਿਮਖ ਮੈਂ ਸਤਿਗੁਰ ਬੁੱਧ ਸਿਖਲਾਈ। ਜਿਹੜੇ ਦੇਵਤੇ ਬਣੇ, ਮਾਲਕ ਨੇ ਉਹਨਾਂ ਨੂੰ ਦੇਵਤੇ ਬਣਾ ਦਿੱਤਾ। ਜਿਹੜੇ ਰੱਬ ਦੇ ਘਰ ਵਿੱਚ ਆ ਕੇ katha kirtan ਸੁਣਦੇ, ਉਹ ਦੇਵਤੇ ਬਣ ਜਾਂਦੇ ਨੇ। ਜਿਹੜੇ ਬਾਹਰ ਜਾ ਕੇ ਅਯਾਸ਼ੀਆਂ ਕਰਦੇ, ਜੂਆਂ ਸ਼ਰਾਬਾਂ ਨਸ਼ਿਆਂ ਵਿੱਚ ਲੱਗਦੇ, ਉਹ ਰਾਖਸ਼ ਬਣ ਜਾਇਆ ਕਰਦੇ ਨੇ, ਲੁੱਟਾਂ ਖੋਹਾਂ ਚੋਰੀਆਂ ਕਰਦੇ ਨੇ। ਤੇ ਮਾਲਕਾ ਇਹ ਬੁੱਧ ਸਿੱਖਿਆ ਮੈਨੂੰ ਗੁਰੂ ਦੀ ਸੰਗਤ ਦੇ ਵਿੱਚੋਂ ਮਿਲੀ ਹੈ। ਨਰ ਤੇ ਉਪਜ।